ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ, ਤਾਂ ਕਿ ਹੋਰਨਾਂ ਤੱਕ ਵੀ ਪਹੁੰਚ ਸਕੇ ਤੇ ਹੋਰ ਵੀ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰ ਸਕਣ। ਸੋ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ। ਸੰਗਤ ਉੱਪਰ ਜਾ ਰਹੀ ਆ। ਸੋ ਇਹਦਾ ਇਤਿਹਾਸ ਇਹ ਹੈ ਕਿ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੇ ਦਸਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ, ਹੁਣ ਨਾਨਕ ਝੀਰਾ ਸਾਹਿਬ ਵੱਲ ਨੂੰ ਜਾਂਦੇ ਹੋਏ ਠਹਿਰੇ ਸਨ। ਰੱਖੀ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਤੇ ਫੌਜਾਂ ਵਿੱਚ ਵੰਡੀ ਸੀ। ਦੱਸਿਆ ਜਾਂਦਾ ਹੈ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੈ। ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਜਾਵੇਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਵਿੱਚ ਅਤੁੱਟ ਲੰਗਰ ਵਰਤਾਇਆ ਜਾਏਗਾ। ਸੋ ਆਹ ਫੋਟੋਆਂ ਨੇ ਜਿਹੜੀਆਂ ਬਣਾਈਆਂ ਹੋਈਆਂ ਪੇਂਟਰ ਵੱਲੋਂ, ਇੱਥੋਂ ਖਜ਼ਾਨਾ ਪੁੱਟ ਕੇ ਲਿਜਾਇਆ ਗਿਆ ਸੀ। ਦੱਸ ਦੇ ਕਿ ਇਸ ਜਗ੍ਹਾ ਦੇ ਵਾਸਤੇ ਨਿਜ਼ਾਮ ਦੇ ਨਾਲ ਲੜਾਈ ਵੀ ਹੋਈ ਸੀ। ਉਹਨਾਂ ਨੇ ਰਾਤੋਂ ਰਾਤ ਮੁਰਦਾ ਲੈ ਕੇ ਦਬਤਾ, ਕਹਿੰਦੇ ਜਗ੍ਹਾ ਸਾਡੀ ਆ। ਫਿਰ ਕਲਕੱਤਾ ਹਾਈ ਕੋਰਟ ਤੱਕ ਇਹਦਾ ਕੇਸ ਚੱਲਿਆ, ਜਿਹੜਾ ਕਿ ਬਾਅਦ ਵਿੱਚ 3 ਸਾਲ ਬਾਅਦ ਖਾਲਸੇ ਦੇ ਹੱਕ ਵਿੱਚ ਹੋਇਆ। ਇੱਥੇ ਆ ਕੇ ਫਿਰ ਖਾਲਸੇ ਨੇ ਆਪਣਾ ਝੰਡਾ ਗੱਡਿਆ। ਹੁਣ ਇਹ ਜਗ੍ਹਾ ਗੁਰਦੁਆਰਾ ਮਾਲ ਟੇਕੜੀ ਸਾਹਿਬ ਬਣਿਆ ਹੋਇਆ ਜੀ। ਆਓ ਤੁਹਾਨੂੰ ਉੱਪਰ ਵੀ ਬਿਲਡਿੰਗ ਦੇ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ। ਸੋ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਹੈ। ਸੱਚੇ ਪਾਤਸ਼ਾਹ ਦੀਆਂ ਰਹਿਮਤਾਂ ਨੇ, ਜਿੱਥੇ ਜਿੱਥੇ ਗੁਰਾਂ ਨੇ ਚਰਨ ਪਾਏ ਨੇ ਗੁਰੂ ਪਿਆਰਿਓ, ਉੱਥੇ ਉੱਥੇ ਸੰਗਤਾਂ ਅੱਜ ਬਹੁਤ ਸ਼ਰਧਾ ਦੇ ਨਾਲ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੀਆਂ ਨੇ। ਆਹ ਬਾਹਰ ਦਾ ਦ੍ਰਿਸ਼ ਹੈ, ਬੜਾ ਸੋਹਣਾ ਮੌਸਮ ਬਣਿਆ ਹੋਇਆ, ਦਰਖਤ ਕਿੰਨੇ ਲੱਗੇ ਨੇ, ਬੱਦਲ ਚੜ੍ਹੇ ਹੋਏ ਨੇ। ਇਹ ਹੈ ਸੀ ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਹ ਨਿਸ਼ਾਨ ਸਾਹਿਬ ਇਹਦਾ। ਵਾਹਿਗੁਰੂ, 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 ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਈ ਜਾਓ ਜੀ। ਮਹਾਰਾਜ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।